ਪੰਦਰਾਂ ਸਾਲ ਦੀ ਉਮਰ ਵਿੱਚ ਜਦੋਂ ਖੇਡਣ-ਕੁੱਦਣ ਦੀ ਉਮਰ ਹੁੰਦੀ ਹੈ, ਉਦੋਂ ਹੀ ਰਿਸ਼ਤਾ ਤੈਅ ਹੋ ਗਿਆ। ਉਸ ਜ਼ਮਾਨੇ ਵਿੱਚ ਸਾਰੀਆਂ ਕੁੜੀਆਂ ਤੇਰਾਂ-ਚੌਦਾਂ ਸਾਲ ਦੀ ਉਮਰ ਵਿੱਚ ਹੀ ਵਿਆਹ ਦਿੱਤੀਆਂ ਜਾਂਦੀਆਂ ਸਨ। ਵਿਆਹ ਦਾ ਮਤਲਬ ਵੀ ਨਹੀਂ ਸੀ ਪਤਾ ਹੁੰਦਾ, ਬਸ ਇਹ ਸੋਚ ਕੇ ਖੁਸ਼ ਹੋ ਜਾਂਦੇ ਸੀ ਕਿ ਨਵੇਂ-ਨਵੇਂ ਕੱਪੜੇ ਮਿਲਣਗੇ। ਮਾਤਾ ਹੈ ਨਹੀਂ ਸੀ ਤੇ ਪਿਓ ਨੇ ਬਸ ਜੋ ਘਰ ਦਾ ਥੋੜ੍ਹਾ ਬਹੁਤਾ ਕੰਮ ਸਿਖਾਇਆ ਸੀ, ਉਹੀ ਥੋੜ੍ਹਾ ਕੰਮ ਆਉਂਦਾ ਸੀ। ਵਿਆਹ ਦਾ ਦਿਨ ਆ ਗਿਆ। ਸਾਰੀਆਂ ਰਸਮਾਂ-ਰਿਵਾਜਾਂ ਤੋਂ ਬਾਅਦ ਵਿਦਾਈ ਦਾ ਸਮਾਂ ਆ ਗਿਆ। ਰੋਂਦੇ-ਰੋਂਦੇ ਡੋਲੀ ਵਿੱਚ ਬਹਿ ਕੇ ਸਹੁਰੇ ਘਰ ਗਈ। ਇੰਨੀ ਸੋਹਣੀ ਹਵੇਲੀ ਵੇਖ ਕੇ ਮਨ ਹੀ ਮਨ ਬਹੁਤ ਖੁਸ਼ ਹੋਈ। ਉਦੋਂ ਹੀ ਸੱਸ ਦੀ ਆਵਾਜ਼ ਆਈ, ਜਲਦੀ ਥਾਲੀ ਲਿਆਓ, ਮੇਰੀ ਨੂੰਹ ਆ ਗਈ ਹੈ ਅਤੇ ਮੈਂ ਘੁੰਡ ਦੇ ਓਹਲੇ ਆਪਣੀ ਸੱਸ ਨੂੰ ਵੇਖਿਆ, ਅੱਖਾਂ ਨਾਲ ਇੱਕਦਮ ਸਖ਼ਤ ਮਿਜ਼ਾਜ ਦੀ ਲੱਗ ਰਹੀ ਸੀ। ਮੈਨੂੰ ਸੱਚੀ ਦੱਸਾਂ, ਮੈਂ ਉਸ ਨੂੰ ਵੇਖ ਕੇ ਇੱਕ ਵਾਰ ਤਾਂ ਡਰ ਗਈ ਸੀ। ਸਾਰੀਆਂ ਰਸਮਾਂ ਪੂਰੀਆਂ ਕਰਦੇ ਹੀ ਰਾਤ ਹੋ ਗਈ ਅਤੇ ਬਿਸਤਰੇ 'ਤੇ ਪੈਂਦੇ ਹੀ ਨੀਂਦ ਆ ਗਈ। ਸਵੇਰੇ-ਸਵੇਰੇ ਨੌਕਰਾਣੀ ਨੇ ਆ ਕੇ ਜਗਾਇਆ ਕਿ ਚਲੋ ਰਸੋਈ ਦੀ ਰਸਮ ਹੈ। ਤਿਆਰ ਹੋ ਕੇ ਰਸੋਈ ਵਿੱਚ ਗਈ ਤੇ ਖੀਰ ਬਣਾਈ। ਸਾਰਿਆਂ ਨੇ ਤਾਰੀਫ਼ ਕੀਤੀ। ਪਰ ਸੱਸ ਨੇ ਖੋਟ ਕੱਢਤਾ ਤੇ ਨਾਲ ਹੀ ਹਦਾਇਤ ਵੀ ਕੀਤੀ ਕਿ ਹੁਣ ਬਚਪਨਾ ਛੱਡ ਕੇ ਕੋਈ ਕੰਮ-ਕਾਜ ਸਿੱਖ ਲੈ। ਪੰਦਰਾਂ ਦਿਨ ਬਾਅਦ ਮੇਰੇ ਪਤੀ ਵੀ ਹੋਸਟਲ ਜਾਣਾ ਸੀ, ਕਿਉਂਕਿ ਉਹ ਬੀ ਏ ਕਰ ਰਹੇ ਸਨ। ਖੈਰ, ਜਗਤਾਰ ਹੋਸਟਲ ਚਲੇ ਗਏ, ਮੈਂ ਇਕੱਲੀ ਰਹਿ ਗਈ ਆਪਣੇ ਸੱਸ-ਸਹੁਰੇ ਦੇ ਨਾਲ। ਵਿਚਾਲੇ-ਵਿਚਾਲੇ ਜਗਤਾਰ ਚਿੱਠੀ ਵੀ ਲਿਖਦਾ, ਪਰ ਪਹਿਲਾਂ ਮੇਰੀ ਸੱਸ ਪੜ੍ਹਦੀ ਸੀ, ਬਾਅਦ ਵਿੱਚ ਮੇਰੇ ਕੋਲ ਆਉਂਦੀ। ਉਮਰ ਘੱਟ ਹੋਣ ਨਾਲ ਇੰਨਾ ਫ਼ਰਕ ਨਹੀਂ ਸੀ ਪੈਂਦਾ। ਮੇਰੇ ਇਕੱਲੇਪਨ ਦਾ ਸਾਥੀ ਸੀ ਸਾਡੇ ਵਿਹੜੇ ਵਿੱਚ ਲੱਗਿਆ ਅੰਬ ਦਾ ਬੂਟਾ। ਹਾਂ, ਉਹੀ ਅੰਬ ਦਾ ਬੂਟਾ ਜੋ ਹਵੇਲੀ ਦੇ ਪਿੱਛੇ ਲੱਗਿਆ ਹੋਇਆ ਸੀ। ਉਸ ਅੰਬ ਦੇ ਬੂਟੇ ਥੱਲੇ ਇੱਕ ਕੱਚਾ ਕਮਰਾ ਵੀ ਬਣਿਆ ਹੋਇਆ ਸੀ। ਉਹ ਬੂਟਾ ਫਲ ਨਹੀਂ ਸੀ ਦਿੰਦਾ, ਇਸ ਲਈ ਸਾਰੇ ਘਰ ਵਾਲੇ ਉਸ ਨੂੰ ਬਾਂਝ ਕਹਿੰਦੇ ਸਨ। ਪਰ ਪਤਾ ਨਹੀਂ ਕਿਉਂ ਮੈਨੂੰ ਉਸ ਬੂਟੇ ਨਾਲ ਬਹੁਤ ਪਿਆਰ ਸੀ। ਜਦੋਂ ਵੀ ਕੰਮ ਤੋਂ ਵਿਹਲੀ ਹੋ ਕੇ ਵਿਹਲ ਮਿਲਦੀ ਤਾਂ ਉਹੀ ਰੁੱਖ ਮੇਰਾ ਸਾਥੀ ਹੁੰਦਾ ਸੀ। ਉਸ ਨੂੰ ਦੇਖਦੇ ਹੀ ਮੈਂ ਆਪਣੀ ਸਾਰੀ ਥਕਾਵਟ ਭੁੱਲ ਜਾਂਦੀ ਸੀ। ਦੋ ਸਾਲ ਬੀਤ ਗਏ ਤੇ ਮੈਂ ਸਤਾਰਾਂ ਸਾਲਾਂ ਦੀ ਹੋ ਗਈ ਸੀ। ਜਗਤਾਰ ਦੀ ਬੀ ਏ ਦੀ ਪੜ੍ਹਾਈ ਪੂਰੀ ਹੋ ਗਈ ਸੀ। ਅੱਜ ਜਗਤਾਰ ਵਾਪਸ ਆ ਰਿਹਾ ਸੀ। ਮੇਰੀ ਸੱਸ ਸਵੇਰ ਤੋਂ ਹੀ ਤਿਆਰੀਆਂ ਵਿੱਚ ਲੱਗੀ ਹੋਈ ਸੀ। ਖੁਦ ਹੀ ਰਸੋਈ ਵਿੱਚ ਜਾ ਕੇ ਸਾਰਾ ਜਾਇਜ਼ਾ ਲੈ ਰਹੀ ਸੀ। ਮੇਰੀ ਵੀ ਖੁਸ਼ੀ ਦਾ ਟਿਕਾਣਾ ਨਹੀਂ ਸੀ ਕਿ ਹੁਣ ਮੈਨੂੰ ਇਕੱਲਾ ਨਹੀਂ ਰਹਿਣਾ ਪਵੇਗਾ। ਸੋਲਾਂ ਸ਼ਿੰਗਾਰ ਕਰਕੇ ਇੱਕ ਪੂਰੀ ਔਰਤ ਵਾਂਗ ਮਹਿਸੂਸ ਕਰ ਰਹੀ ਸੀ। ਅੱਜ ਚੀਰ ਵਿੱਚ ਸੰਧੂਰ ਨੇ ਕੁਝ ਵੱਖਰੀ ਹੀ ਲਾਲੀ ਲੈ ਰੱਖੀ ਸੀ ਤੇ ਸ਼ਾਇਦ ਉਹ ਲਾਲੀ ਮੇਰੇ ਚਿਹਰੇ 'ਤੇ ਵੀ ਦਿਖਾਈ ਦੇ ਰਹੀ ਸੀ। ਉਦੋਂ ਹੀ ਮੇਰੀ ਸੱਸ ਨੇ ਮੈਨੂੰ ਕਿਹਾ।
ਕਿ ਜਾ ਆਪਣੀ ਨਜ਼ਰ ਲਾਹ ਲੈ, ਜਗਤਾਰ ਆ ਗਏ ਨੇ, ਹਵੇਲੀ ਵਿੱਚ ਹਲਚਲ ਮੱਚ ਗਈ ਹੈ। ਖਾਣ-ਪੀਣ ਤੋਂ ਬਾਅਦ ਵਿਹਲੇ ਹੋ ਕੇ ਸਾਰੇ ਆਰਾਮ ਕਰਨ ਚਲੇ ਗਏ। ਜਗਤਾਰ ਵੀ ਕਮਰੇ ਵਿੱਚ ਆ ਗਿਆ ਸੀ। ਮੈਂ ਵੀ ਸ਼ਰਮ ਨਾਲ ਲਾਲ ਹੋ ਰਹੀ ਸੀ। ਉਦੋਂ ਹੀ ਜਗਤਾਰ ਨੇ ਮੈਨੂੰ ਇੱਕ ਤੋਹਫ਼ਾ ਦਿੱਤਾ, ਇੱਕ ਬਹੁਤ ਸੋਹਣੀ ਡਰੈਸ ਪਰ ਮੇਰੇ ਲਈ ਤਾਂ ਜਗਤਾਰ ਦਾ ਵਾਪਸ ਆ ਜਾਣਾ ਹੀ ਸਭ ਤੋਂ ਵੱਡਾ ਤੋਹਫ਼ਾ ਸੀ। ਅਸੀਂ ਢੇਰ ਸਾਰੀਆਂ ਗੱਲਾਂ ਕੀਤੀਆਂ, ਜਿਨ੍ਹਾਂ ਵਿੱਚ ਕੁਝ ਸ਼ਿਕਾਇਤਾਂ ਸੀ ਤੇ ਕੁਝ ਪਿਆਰ ਸੀ। ਸਮਾਂ ਬੀਤਦਾ ਗਿਆ, ਦੋ ਸਾਲ ਕਿਵੇਂ ਬੀਤ ਗਏ ਕੁਝ ਪਤਾ ਹੀ ਨਾ ਲੱਗਿਆ। ਜਗਤਾਰ ਤੇ ਮੈਂ ਇੱਕ ਦੂਜੇ ਨਾਲ ਬਹੁਤ ਖੁਸ਼ ਸੀ। ਇੱਕ ਦਿਨ ਅਚਾਨਕ ਪਤਾ ਲੱਗਿਆ ਕਿ ਮੇਰੇ ਬਾਪੂ ਜੀ ਬਹੁਤ ਬਿਮਾਰ ਨੇ। ਜਗਤਾਰ ਮੈਨੂੰ ਨਾਲ ਲੈ ਕੇ ਮੇਰੇ ਪੇਕੇ ਮਿਲਣ ਚਲੇ ਗਏ। ਬਾਪੂ ਜੀ ਮੈਨੂੰ ਮਿਲ ਕੇ ਬਹੁਤ ਖੁਸ਼ ਹੋਏ, ਜਿਵੇਂ ਉਹਨਾਂ ਨੇ ਆਪਣੇ ਸਾਹਾਂ ਨੂੰ ਮੇਰੇ ਲਈ ਹੀ ਰੋਕ ਰੱਖਿਆ ਹੋਵੇ। ਅਤੇ ਫਿਰ ਜਗਤਾਰ ਦੇ ਹਵਾਲੇ ਕਰਕੇ ਇਸ ਦੁਨੀਆ ਤੋਂ ਚਲੇ ਗਏ। ਦੁਖੀ ਮਨ ਨਾਲ ਤੇ ਭਰੀਆਂ ਅੱਖਾਂ ਨਾਲ ਉਹਨਾਂ ਨੂੰ ਵਿਦਾ ਕੀਤਾ। ਹੁਣ ਮੇਰਾ ਸਭ ਜਗਤਾਰ ਤੇ ਉਸ ਦਾ ਪਰਿਵਾਰ ਹੀ ਸੀ। ਸਮਾਂ ਗੁਜ਼ਰਦਾ ਗਿਆ ਤੇ ਜਗਤਾਰ ਨੇ ਆਪਣੀ ਲਾਅ ਦੀ ਪੜ੍ਹਾਈ ਵੀ ਪੂਰੀ ਕਰ ਲਈ ਸੀ। ਹੁਣ ਉਹ ਸਰਕਾਰੀ ਵਕੀਲ ਕਹਾਉਣ ਲੱਗੇ ਸਨ। ਪਰ ਰੱਬ ਨੇ ਹਾਲੇ ਮੈਨੂੰ ਔਲਾਦ ਦਾ ਸੁੱਖ ਨਹੀਂ ਸੀ ਦਿੱਤਾ। ਹਾਲੇ ਤਾਂ ਸੱਸ ਦੱਬੀ ਹੋਈ ਆਵਾਜ਼ ਵਿੱਚ ਹੀ ਬੋਲਦੀ ਸੀ, ਪਰ ਹੌਲੀ-ਹੌਲੀ ਉਸ ਨੇ ਆਪਣਾ ਸੁਭਾਅ ਰੁੱਖਾ ਤੇ ਕਰੜਾ ਕਰ ਲਿਆ ਸੀ। ਜਗਤਾਰ ਬਹੁਤ ਬਿਜ਼ੀ ਰਹਿੰਦੇ ਸਨ ਅਤੇ ਆਪਣੇ ਕੰਮ ਤੋਂ ਮੇਰੀ ਸੱਸ ਮੇਰੇ ਪਿੱਛੇ ਸਾਰਾ ਦਿਨ ਪਈ ਰਹਿੰਦੀ। ਹੌਲੀ-ਹੌਲੀ ਸਾਰੇ ਪਿੰਡ ਵਿੱਚ ਇਹ ਗੱਲ ਫੈਲ ਗਈ ਕਿ ਹਵੇਲੀ ਵਾਲਿਆਂ ਦੀ ਨੂੰਹ ਬਾਂਝ ਹੈ। ਤੀਰ ਵਾਂਗੂੰ ਚੁੱਭਦਾ ਸੀ ਇਹ ਬਾਂਝ ਸ਼ਬਦ, ਪਰ ਮੈਂ ਕੁਝ ਕਹਿ ਨਹੀਂ ਸੀ ਸਕਦੀ। ਬੱਸ ਹੰਝੂਆਂ ਨਾਲ ਦਿਲ ਹਲਕਾ ਕਰ ਲੈਂਦੀ। ਜਗਤਾਰ ਮੈਨੂੰ ਦਿਲਾਸਾ ਦਿੰਦਾ, ਪਰ ਲੋਕਾਂ ਦਾ ਇਹ ਵਰਤਾਵ ਅੰਦਰ-ਅੰਦਰ ਮੈਨੂੰ ਖੋਖਲਾ ਕਰ ਰਿਹਾ ਸੀ। ਹੁਣੇ ਮੇਰੀ ਉਮਰ ਕਿੰਨੀ ਸੀ? ਸਿਰਫ਼ ਵੀਹ ਸਾਲ ਤੇ ਲੋਕਾਂ ਨੇ ਮੈਨੂੰ ਬਾਂਝ ਬਣਾ ਦਿੱਤਾ ਸੀ। ਬਚਪਨ ਤੋਂ ਹੀ ਮੈਂ ਦੁਬਲੀ-ਪਤਲੀ ਸੀ, ਫਿਰ ਮਾਂ ਦੇ ਜਾਣ ਤੋਂ ਬਾਅਦ ਪੋਸ਼ਣ ਕੋਈ ਬਹੁਤਾ ਚੰਗਾ ਨਹੀਂ ਸੀ ਹੋਇਆ। ਇੱਕ ਦਿਨ ਜਗਤਾਰ ਜਦੋਂ ਦੁਪਹਿਰ ਦੇ ਖਾਣੇ 'ਤੇ ਘਰ ਆਏ ਤਾਂ ਮੇਰੀ ਸੱਸ ਨੇ ਇਹ ਫਰਮਾਨ ਸੁਣਾ ਦਿੱਤਾ ਕਿ ਜਗਤਾਰ ਦੂਜਾ ਵਿਆਹ ਕਰਵਾਵੇਗਾ। ਹਾਏ ਰੱਬਾ, ਇੰਨਾ ਵੱਡਾ ਧੋਖਾ! ਕਿਵੇਂ ਦੇ ਸਕਦਾ ਹੈ ਜਗਤਾਰ ਮੈਨੂੰ? ਇਹ ਨਹੀਂ ਹੋ ਸਕਦਾ। ਲਾਈਟ ਬੰਦ ਕਰ ਦੇ, ਮੈਂ ਸੌਣਾ ਹੈ। ਜਗਤਾਰ ਕੁਝ ਗੱਲ ਕਰਨੀ ਹੈ ਮੈਂ ਤੁਹਾਡੇ ਨਾਲ। ਮੈਂ ਥੱਕ ਗਿਆ ਹਾਂ, ਮੈਨੂੰ ਸੌਣ ਦੇ। ਰੀਤ: ਜਗਤਾਰ, ਕੀ ਤੁਸੀਂ ਦੂਜਾ ਵਿਆਹ ਕਰੋਗੇ? ਰੀਤ: ਮੈਨੂੰ ਸੌਣ ਦੇ, ਮੈਂ ਥੱਕ ਗਿਆ ਹਾਂ। ਤੁਹਾਡੀ ਸਭ ਦੀ ਕਿਚ-ਕਿਚ ਸੁਣਦੇ, ਉੱਧਰ ਮਾਂ ਹੈ ਤੇ ਇੱਧਰ ਤੂੰ ਹੈ। ਪਰੇਸ਼ਾਨ ਹੋ ਗਿਆ ਹਾਂ ਮੈਂ। ਦਿਲ ਕਰਦਾ ਹੈ ਕਿ ਮੈਂ ਆਪਣੀ ਜਾਨ ਦੇ ਦੇਵਾਂ।
ਨਹੀਂ ਜਗਤਾਰ, ਏਦਾਂ ਨਾ ਬੋਲੋ। ਰੀਤ ਜਗਤਾਰ ਦੇ ਮੂੰਹ 'ਤੇ ਹੱਥ ਰੱਖਦੀ ਹੋਈ ਬੋਲੀ, ਤੁਹਾਡੇ ਬਿਨਾਂ ਹੁਣ ਕੌਣ ਹੈ ਮੇਰਾ? ਰੀਤ ਕਰਵਟ ਲੈ ਕੇ ਸਾਰੀ ਰਾਤ ਹੰਝੂ ਕੇਰਦੀ ਰਹੀ। ਜਦੋਂ ਸਵੇਰੇ ਉੱਠੀ ਤਾਂ ਇੱਕ ਟੁੱਟੀ ਹੋਈ ਔਰਤ ਬਣ ਕੇ, ਜੋ ਮਜਬੂਰ ਹੋ ਕੇ ਹਰ ਚੀਜ਼ ਨਾਲ ਸਮਝੌਤਾ ਕਰ ਲੈਂਦੀ ਹੈ, ਸਾਰੀ ਰਾਤ ਇਹੀ ਸੋਚਦੀ ਰਹੀ ਕਿ ਸ਼ਾਇਦ ਜਗਤਾਰ ਨੇ ਵੀ ਮੌਨ ਸਵੀਕ੍ਰਿਤੀ ਦੇ ਦਿੱਤੀ ਆ ਦੂਜੇ ਵਿਆਹ ਲਈ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਉਸ ਦੀ ਮਾਂ ਨੇ ਉਸਨੂੰ ਕਿਸ ਹੱਦ ਤੱਕ ਮਜਬੂਰ ਕੀਤਾ ਹੈ। ਇੱਕ ਮਹੀਨੇ ਦੇ ਅੰਦਰ-ਅੰਦਰ ਹੀ ਜਗਤਾਰ ਦਾ ਦੂਜਾ ਵਿਆਹ ਮਨਪ੍ਰੀਤ ਨਾਲ ਹੋ ਗਿਆ। ਮਨਪ੍ਰੀਤ ਜਗਤਾਰ ਦੀ ਮਾਂ ਦੇ ਦੂਰ ਦੇ ਰਿਸ਼ਤੇਦਾਰ ਦੀ ਕੁੜੀ ਸੀ। ਰੀਤ, ਅੱਜ ਤੋਂ ਆਪਣਾ ਸਮਾਨ ਉਸ ਪਿੱਛੇ ਵਾਲੇ ਕਮਰੇ ਵਿੱਚ ਰੱਖ ਲੈ। ਅੱਜ ਤੋਂ ਮਨਪ੍ਰੀਤ ਇਸ ਕਮਰੇ ਵਿੱਚ ਰਹੇਗੀ। ਜਗਤਾਰ ਨਾਲ ਸੱਸ ਨੇ ਹੁਕਮ ਸੁਣਾਉਂਦੇ ਹੋਏ ਕਿਹਾ। ਕਿਵੇਂ ਛੱਡ ਦਿਆਂ ਇਹ ਕਮਰਾ? ਨਹੀਂ, ਇਹ ਕਮਰਾ ਮੇਰਾ ਹੈ। ਜਿਸ ਨੇ ਜਿੱਥੇ ਜਾਣਾ ਹੈ ਉੱਥੇ ਚਲਾ ਜਾਵੇ। ਫਿਰ ਖ਼ਿਆਲ ਆਇਆ ਕਿ ਜੋ ਵਿਆਹ ਕੇ ਇਸ ਘਰ ਵਿੱਚ ਲਿਆਇਆ ਸੀ, ਜਦ ਉਹੀ ਮੇਰਾ ਨਹੀਂ ਹੋਇਆ ਤਾਂ ਇਹ ਕਮਰਾ ਮੇਰਾ ਕਿਵੇਂ ਹੋ ਸਕਦਾ ਹੈ? ਇਹ ਸੋਚਦੇ ਹੋਏ ਅੱਖਾਂ 'ਚੋਂ ਹੰਝੂਆਂ ਦਾ ਹੜ੍ਹ ਆ ਗਿਆ। ਸੰਧੂਰ ਦੀ ਡੱਬੀ ਤੇ ਕੁਝ ਕੱਪੜੇ ਨਾਲ ਲੈ ਕੇ ਉਸ ਮਿੱਟੀ ਦੇ ਬਣੇ ਕੱਚੇ ਕੋਠੇ ਵੱਲ ਚੱਲ ਪਈ। ਸਮਾਨ ਇੱਕ ਨੁੱਕਰ ਰੱਖ ਕੇ ਬਾਰੀ ਖੋਲ੍ਹ ਬਹਿ ਗਈ ਤੇ ਉਸ ਅੰਬ ਦੇ ਬੂਟੇ ਨੂੰ ਵੇਖਣ ਲੱਗੀ। ਇਸ ਨੂੰ ਕਿਸਮਤ ਕਹਾਂ ਜਾਂ ਕੁਝ ਹੋਰ, ਅੱਜ ਮੇਰੀ ਹਾਲਤ ਵੀ ਇਸ ਬੂਟੇ ਵਾਂਗ ਹੋ ਗਈ ਹੈ। ਕੱਲਾ ਬੇਸਹਾਰਾ। ਜਿਵੇਂ ਅੱਜ ਤੱਕ ਇਹ ਆਪਣੇ ਵਜੂਦ ਨੂੰ ਬਚਾਉਣ ਲਈ ਸਫਲ ਰਿਹਾ ਹੈ, ਮੈਂ ਵੀ ਇਸ ਤਰ੍ਹਾਂ ਅੜਿੱਗ ਤੇ ਮਜ਼ਬੂਤ ਰਹਿ ਸਕਾਂਗੀ ਜਾਂ ਫਿਰ ਕਿਸੇ ਕਮਜ਼ੋਰ ਬੇਲ ਦੀ ਤਰ੍ਹਾਂ ਮੁਰਝਾ ਜਾਵਾਂਗੀ ਜਾਂ ਆਪਣਾ ਵਜੂਦ ਖੋ ਦੇਵਾਂਗੀ। ਨਹੀਂ-ਨਹੀਂ, ਏਦਾਂ ਨਹੀਂ ਹੋਵੇਗਾ। ਮੈਂ ਮਜ਼ਬੂਤ ਰਹਾਂਗੀ। ਜਦੋਂ ਇਹ ਬੇਜ਼ਬਾਨ ਰੁੱਖ ਸਭ ਨਾਲ ਲੜ ਸਕਦਾ ਹੈ ਤਾਂ ਮੈਂ ਕਿਉਂ ਨਹੀਂ? ਆਪਣੇ ਵਿਚਾਰਾਂ ਤੋਂ ਬਾਹਰ ਆ ਕੇ ਮੈਂ ਆਪਣੇ ਆਪ ਨੂੰ ਸੰਭਾਲਿਆ ਤੇ ਹਰ ਹਾਲਤ ਨਾਲ ਲੜਨ ਲਈ ਤਿਆਰ ਕੀਤਾ। ਦਿਨ ਗੁਜ਼ਰਦੇ ਗਏ ਤੇ ਮੈਂ ਆਪਣੇ ਆਪ ਨੂੰ ਘਰ ਦੇ ਕੰਮ ਵਿੱਚ ਬਿਜ਼ੀ ਕਰ ਲਿਆ। ਆਪਣੀ ਕੋਠੜੀ ਦੇ ਨੇੜੇ ਬਹੁਤ ਸਾਰੇ ਨਵੇਂ ਰੁੱਖ ਲਾ ਲਏ ਤੇ ਬਾਕੀ ਬਚੇ ਸਮੇਂ ਵਿੱਚ ਉਹਨਾਂ ਪੇੜ-ਪੌਦਿਆਂ ਦੀ ਦੇਖਭਾਲ ਕਰਨ ਲੱਗੀ। ਨਾਲ ਹੀ ਉਸ ਅੰਬ ਦੇ ਬੂਟੇ ਦੀ ਖਾਸ ਦੇਖਭਾਲ ਕਰਦੀ ਸੀ। ਮਨਪ੍ਰੀਤ ਇੱਕ ਸਮਝਦਾਰ ਤੇ ਸਿਆਣੀ ਕੁੜੀ ਸੀ। ਜਦੋਂ ਵੀ ਉਹ ਮੇਰੇ ਨਾਲ ਗੱਲ ਕਰਨ ਆਉਂਦੀ, ਮੇਰੀ ਸੱਸ ਉਸਨੂੰ ਕਿਸੇ ਨਾ ਕਿਸੇ ਬਹਾਨੇ ਬੁਲਾ ਲੈਂਦੀ। ਜਗਤਾਰ ਪਹਿਲਾਂ ਨਾਲੋਂ ਜ਼ਿਆਦਾ ਬਿਜ਼ੀ ਰਹਿਣ ਲੱਗਾ ਸੀ। ਮੇਰੇ ਨਾਲ ਗੱਲ ਤਾਂ ਕਰਦੇ, ਪਰ ਇੱਕ ਪਰਛਾਵਾਂ ਹਮੇਸ਼ਾ ਉਸ ਦੀਆਂ ਅੱਖਾਂ ਵਿੱਚ ਵਿਖਾਈ ਦਿੰਦਾ। ਸ਼ਾਇਦ ਮੇਰੀ ਹਾਲਤ ਵੇਖ ਕੇ ਉਸਨੂੰ ਬੁਰਾ ਲੱਗਦਾ ਸੀ, ਪਰ ਆਪਣੀ ਮਾਂ ਦੇ ਖ਼ਿਲਾਫ਼ ਜਾਣ ਦੀ ਹਿੰਮਤ ਨਹੀਂ ਸੀ ਜੁਟਾ ਪਾਉਂਦਾ। ਮਨਪ੍ਰੀਤ ਦੇ ਦਿਨ ਖੁਸ਼ੀਆਂ ਨਾਲ ਗੁਜ਼ਰ ਰਹੇ ਸਨ ਤੇ ਮੇਰੇ ਦਿਨ ਬਸ ਘੱਟ ਹੀ ਰਹੇ ਸਨ ਅਤੇ ਵੇਖਦੇ-ਵੇਖਦੇ ਉਹ ਦਿਨ ਵੀ ਆ ਗਿਆ ਜਦੋਂ ਮਨਪ੍ਰੀਤ ਨੇ ਖੁਸ਼ਖਬਰੀ ਸੁਣਾ ਦਿੱਤੀ ਕਿ ਉਹ ਮਾਂ ਬਣਨ ਵਾਲੀ ਹੈ।
ਪੂਰੀ ਹਵੇਲੀ ਵਿੱਚ ਤਿਉਹਾਰ ਵਰਗਾ ਮਾਹੌਲ ਹੋ ਗਿਆ। ਸਾਰੇ ਨੌਕਰਾਂ ਵਿੱਚ ਤੋਹਫ਼ੇ ਵੰਡੇ ਜਾਣ ਲੱਗੇ। ਮੈਂ ਵੀ ਬਾਹਲੀ ਖੁਸ਼ ਸੀ ਕਿ ਚਲੋ ਚੰਗਾ ਹੋਇਆ, ਹੁਣ ਘਰ ਵਿੱਚ ਇੱਕ ਨਵਾਂ ਮਹਿਮਾਨ ਆਵੇਗਾ ਤੇ ਸ਼ਾਇਦ ਮੇਰੀ ਜ਼ਿੰਦਗੀ ਦਾ ਇਕੱਲਾਪਨ ਘੱਟ ਹੋ ਜਾਵੇਗਾ। ਮਨਪ੍ਰੀਤ ਬਹੁਤ ਕਮਜ਼ੋਰ ਸੀ, ਉਮਰ ਵੀ ਉਸ ਦੀ ਸੋਲਾਂ ਸਾਲ ਸੀ। ਉਸ ਨੂੰ ਬਹੁਤ ਤਕਲੀਫ਼ ਹੁੰਦੀ। ਹੁਣ ਸੱਸ ਦਾ ਹੁਕਮ ਸੀ ਕਿ ਉਸ ਦੀ ਚੰਗੀ ਤਰ੍ਹਾਂ ਸੇਵਾ ਕੀਤੀ ਜਾਵੇ, ਜਿਸ ਨਾਲ ਉਸ ਦੀ ਕਮਜ਼ੋਰੀ ਦੂਰ ਹੋ ਸਕੇ। ਸਾਰੀ ਦੇਖਭਾਲ ਤੇ ਸੇਵਾ ਤੋਂ ਬਾਅਦ ਵੀ ਮਨਪ੍ਰੀਤ ਦਾ ਭਾਰ ਕੁਝ ਖਾਸ ਨਹੀਂ ਸੀ ਵੱਧ ਰਿਹਾ। ਇੱਕ ਦਿਨ ਮੈਂ ਚਿੰਤਾ ਨਾਲ ਜਗਤਾਰ ਨੂੰ ਕਿਹਾ ਕਿ ਮਨਪ੍ਰੀਤ ਨੂੰ ਸ਼ਹਿਰ ਵਿੱਚ ਕਿਸੇ ਵਧੀਆ ਡਾਕਟਰ ਨੂੰ ਦਿਖਾ ਜਾਓ, ਪਰ ਸੱਸ ਨੇ ਇਹ ਕਹਿ ਕੇ ਮਨ੍ਹਾ ਕਰ ਦਿੱਤਾ ਕਿ ਸਾਡੇ ਬੱਚੇ ਵੀ ਘਰ ਵਿੱਚ ਹੀ ਹੋਏ ਸੀ ਤੇ ਜਗਤਾਰ ਦੀ ਉਹੀ ਪੁਰਾਣੀ ਆਦਤ ਸੀ ਕਿ ਉਹ ਮਾਂ ਦੇ ਖ਼ਿਲਾਫ਼ ਤਾਂ ਬਿਲਕੁਲ ਵੀ ਨਹੀਂ ਸੀ ਜਾ ਸਕਦਾ। ਇੱਕ ਦਿਨ ਮਨਪ੍ਰੀਤ ਦੀ ਤਬੀਅਤ ਕੁਝ ਜ਼ਿਆਦਾ ਖ਼ਰਾਬ ਹੋਣ ਲੱਗੀ। ਉਸ ਦੇ ਸਾਹ ਫੁੱਲ ਰਹੇ ਸਨ। ਘਬਰਾ ਕੇ ਮੈਂ ਪਿੰਡ ਦੇ ਇੱਕ ਵੈਦ ਨੂੰ ਬੁਲਾਵਾ ਭੇਜਿਆ। ਵੈਦ ਨੇ ਆ ਕੇ ਕੁਝ ਦਵਾਈਆਂ ਦਿੱਤੀਆਂ ਤੇ ਖ਼ੂਨ ਦੀ ਘਾਟ ਦੱਸੀ। ਮੈਂ ਜਗਤਾਰ ਨੂੰ ਜਦੋਂ ਇਹ ਸਭ ਦੱਸਿਆ ਤਾਂ ਸੱਸ ਨੇ ਮੈਨੂੰ ਮਨਪ੍ਰੀਤ ਤੋਂ ਦੂਰ ਰਹਿਣ ਦਾ ਹੁਕਮ ਕਹਿ ਦਿੱਤਾ ਕਿ ਇੱਕ ਬਾਂਝ ਦੀ ਪਰਛਾਈ ਵੀ ਨਹੀਂ ਪੈਣ ਦੇਣੀ ਮਨਪ੍ਰੀਤ 'ਤੇ। ਖ਼ੈਰ, ਮੈਨੂੰ ਮਨਪ੍ਰੀਤ ਤੋਂ ਦੂਰ ਕਰ ਦਿੱਤਾ ਗਿਆ ਤੇ ਮੈਂ ਫਿਰ ਆਪਣੀ ਉਸੇ ਕੋਠੜੀ ਵਿੱਚ ਇਕੱਲੀ ਹੀ ਸਾਰਾ ਦਿਨ ਬੰਦ ਰਹਿਣ ਲੱਗੀ। ਜਾਂ ਇਹ ਕਹਿ ਲਵਾਂ ਕਿ ਮੈਂ ਖ਼ੁਦ ਵੀ ਡਰ ਗਈ ਸੀ ਕਿ ਕਿਤੇ ਸੱਚਮੁੱਚ ਮੇਰੀ ਵਜ੍ਹਾ ਨਾਲ ਮਨਪ੍ਰੀਤ ਨੂੰ ਕੁਝ ਹੋ ਨਾ ਜਾਵੇ। ਕੁਝ ਦਿਨਾਂ ਬਾਅਦ ਰਾਤ ਨੂੰ ਸ਼ੋਰ-ਸ਼ਰਾਬਾ ਸੁਣ ਕੇ ਮੈਂ ਵਿਹੜੇ ਵੱਲ ਭੱਜੀ ਤੇ ਪਤਾ ਲੱਗਾ ਕਿ ਬੱਚੇ ਦੇ ਜਨਮ ਦਾ ਸਮਾਂ ਆ ਗਿਆ ਹੈ। ਪਿੰਡ ਦੀਆਂ ਸਿਆਣੀਆਂ ਔਰਤਾਂ ਤੇ ਦਾਈਆਂ ਨੂੰ ਸੱਦਿਆ ਗਿਆ। ਪੂਰੀ ਹਵੇਲੀ ਵਿੱਚ ਹਲਚਲ ਦਾ ਮਾਹੌਲ ਸੀ। ਮੈਂ ਜਗਤਾਰ ਵੱਲ ਤੱਕਿਆ, ਉਹ ਬਹੁਤ ਹੀ ਡਰਿਆ ਹੋਇਆ ਲੱਗ ਰਿਹਾ ਸੀ। ਮੈਂ ਉਹਨਾਂ ਦੇ ਕੋਲ ਗਈ ਤੇ ਉਹਨਾਂ ਨੂੰ ਧੀਰਜ ਰੱਖਣ ਲਈ ਕਿਹਾ। ਥੋੜ੍ਹੀ ਦੇਰ ਵਿੱਚ ਬੱਚੇ ਦੀ ਕਿਲਕਾਰੀ ਗੂੰਜਣ ਲੱਗੀ। ਸਾਡੀ ਖੁਸ਼ੀ ਦਾ ਟਿਕਾਣਾ ਨਹੀਂ ਸੀ, ਪਰ ਉਦੋਂ ਹੀ ਦਾਈ ਨੇ ਬਾਹਰ ਆ ਕੇ ਦੱਸਿਆ ਕਿ ਮਨਪ੍ਰੀਤ ਨੂੰ ਕਮਜ਼ੋਰੀ ਅਤੇ ਖ਼ੂਨ ਦੀ ਘਾਟ ਕਾਰਨ ਅਸੀਂ ਨਹੀਂ ਬਚਾ ਸਕੇ। ਕੁੜੀ ਨੂੰ ਜਨਮ ਦਿੰਦੇ ਹੀ ਮਨਪ੍ਰੀਤ ਦੀ ਮੌਤ ਹੋ ਗਈ ਸੀ। ਹਾਏ, ਪੋਤੇ ਦਾ ਮੂੰਹ ਨਹੀਂ ਦੇਖ ਪਾਈ ਮੈਂ, ਹੁਣ ਮੇਰਾ ਵੰਸ਼ ਕਿਵੇਂ ਅੱਗੇ ਚੱਲੇਗਾ। ਸੱਸ ਦੇ ਵੈਣ ਪੂਰੀ ਹਵੇਲੀ ਵਿੱਚ ਗੂੰਜ ਰਹੇ ਸੀ। ਉਸ ਛੋਟੀ ਦੁੱਧ ਮੂੰਹੀ ਬੱਚੀ ਨੂੰ ਵੇਖ ਕੇ ਮੇਰਾ ਕਲੇਜਾ ਮੂੰਹ ਨੂੰ ਆ ਰਿਹਾ ਸੀ। ਇੰਨਾ ਲੱਗਦਾ ਸੀ ਉਹ ਮੈਂ ਹੀ ਹਾਂ, ਮੈਂ ਉਹਨੂੰ ਕਲੇਜੇ ਨਾਲ ਲਾ ਲਿਆ। ਜਿਨ੍ਹਾਂ ਦੀ ਮਾਂ ਨਹੀਂ ਹੁੰਦੀ, ਉਹ ਬੱਚੇ ਕੁਝ ਜ਼ਿਆਦਾ ਹੀ ਸਮਝਦਾਰ ਹੁੰਦੇ ਨੇ ਸ਼ਾਇਦ। ਜ਼ਰਾ ਕੁ ਵੀ ਪਰੇਸ਼ਾਨ ਨਹੀਂ ਕਰਦੀ ਸੀ ਉਹ ਮੈਨੂੰ, ਬੱਸ ਦੁੱਧ ਪੀਂਦੇ ਹੀ ਸੌਂ ਜਾਂਦੀ। ਸੱਸ ਦਾ ਉਹੀ ਬਹਿਣਾ ਚੱਲਣਾ ਰਿਹਾ ਕਿ ਕੁੜੀਆਂ ਨਾਲ ਵੰਸ਼ ਨਹੀਂ ਚੱਲਦਾ, ਪਰ ਸ਼ਾਇਦ ਹੁਣ ਕਿਸੇ ਨੂੰ ਫ਼ਰਕ ਨਹੀਂ ਸੀ ਪੈਂਦਾ। ਜਗਤਾਰ ਹੁਣ ਪਹਿਲਾਂ ਨਾਲੋਂ ਖੁਸ਼ ਰਹਿਣ ਲੱਗੇ। ਦਫ਼ਤਰ ਤੋਂ ਆਉਂਦੇ ਹੀ ਮੇਰੇ ਕਮਰੇ ਵਿੱਚ ਆਉਂਦੇ ਤੇ ਪਰੀ ਨੂੰ ਖਿਡਾਉਂਦੇ। ਮੈਨੂੰ ਵੀ ਜਗਤਾਰ ਨੂੰ ਖੁਸ਼ ਵੇਖ ਕੇ ਚੰਗਾ ਲੱਗਦਾ। ਸਾਲ ਬੀਤ ਗਿਆ ਸੀ ਮਨਪ੍ਰੀਤ ਨੂੰ ਗਏ ਹੋਏ ਤੇ ਪਰੀ ਨੂੰ ਆਏ ਹੋਏ। ਅੱਜ ਮਨਪ੍ਰੀਤ ਦੀ ਬਰਸੀ, ਮੈਂ ਹਵੇਲੀ ਵਿੱਚ ਛੋਟੀ ਜਿਹੀ ਪੂਜਾ ਰਖਵਾਈ ਹੈ।
ਪੰਡਿਤ ਜੀ ਦੇ ਆਉਣ 'ਤੇ ਹੀ ਸੱਸ ਨੇ ਪੁੱਛਿਆ ਕਿ ਮੈਂ ਜਿਉਂਦੇ ਜੀ ਆਪਣੇ ਪੋਤੇ ਦਾ ਮੂੰਹ ਵੇਖ ਸਕਾਂਗੀ? ਤਾਂ ਪੰਡਤ ਜੀ ਨੇ ਘਰ ਵਿੱਚ ਸ਼ਾਂਤੀ ਦੇ ਕੁਝ ਉਪਾਅ ਦੱਸੇ। ਸੱਸ ਚੱਲ ਪਈ ਪੰਡਤ ਜੀ ਨੂੰ ਘਰ ਦਿਖਾਉਣ। ਸਾਰੀ ਹਵੇਲੀ ਦੀ ਸ਼ੁੱਧੀ ਕਰਾਉਣ ਮੇਰੀ ਕੋਠੜੀ ਕੋਲ ਵੀ ਗਈ ਤੇ ਪੰਡਤ ਜੀ ਨੂੰ ਉਹ ਬਾਂਝ ਪੇੜ ਵੀ ਦਿਖਾਇਆ। ਪੇੜ ਦੇਖਦੇ ਹੀ ਪੰਡਿਤ ਜੀ ਦਾ ਮੂੰਹ ਬਣਿਆ ਤੇ ਪੰਡਿਤ ਜੀ ਨੇ ਕਹਿ ਦਿੱਤਾ ਕਿ ਇਸ ਮਨਹੂਸ ਪੇੜ ਦੀ ਵਜ੍ਹਾ ਨਾਲ ਤੁਹਾਡੇ ਘਰੇ ਬੇਟਾ ਨਹੀਂ ਹੈ। ਜਿੰਨਾ ਜਲਦੀ ਹੋ ਸਕੇ ਇਸ ਨੂੰ ਕਟਵਾ ਦਿਓ। ਹੁਣ ਮੇਰੇ ਬਰਦਾਸ਼ਤ ਦੀ ਹੱਦ ਪਾਰ ਹੋ ਚੁੱਕੀ ਸੀ। ਮੈਂ ਜਗਤਾਰ ਵੱਲ ਤੱਕਿਆ, ਪਰ ਮੈਨੂੰ ਨਹੀਂ ਲੱਗਿਆ ਕਿ ਉਹ ਮਨ੍ਹਾ ਕਰਨਗੇ ਤੇ ਸੱਸ ਨੇ ਤੁਰੰਤ ਨੌਕਰਾਂ ਨੂੰ ਸੱਦ ਲਿਆ ਕਿ ਹੁਣੇ ਹੀ ਇਸ ਰੁੱਖ ਨੂੰ ਕੱਟ ਦਿਓ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਕੀ ਕਰਾਂ, ਕਿਵੇਂ ਆਪਣੇ ਦੁੱਖ-ਸੁੱਖ ਦੇ ਸਾਥੀ ਨੂੰ ਬਚਾਵਾਂ। ਮੈਂ ਜਿੱਦਾਂ ਹੀ ਉਹ ਕੁਹਾੜੀ ਲੈ ਕੇ ਰੁੱਖ ਨੂੰ ਕੱਟਣ ਲਈ ਅੱਗੇ ਵਧੇ, ਮੈਂ ਤੇਜ਼ੀ ਨਾਲ ਦੌੜ ਕੇ ਉਸ ਰੁੱਖ ਨੂੰ ਗਲਵੱਕੜੀ ਪਾ ਲਈ ਤੇ ਹੱਥ ਜੋੜ ਕੇ ਬੇਨਤੀ ਕਰਨ ਲੱਗੀ ਕਿ ਇਸ ਰੁੱਖ ਨੂੰ ਛੱਡ ਦਿਓ, ਨਾ ਕੱਟੋ, ਪਰ ਉਹ ਲੋਕ ਮੇਰੀ ਬੇਨਤੀ ਨਹੀਂ ਸੁਣ ਰਹੇ ਸੀ। ਮੈਂ ਰੋਂਦੀ ਕੁਰਲਾਂਦੀ ਰਹੀ, ਪਰ ਕਿਸੇ ਨੂੰ ਕੋਈ ਤਰਸ ਨਹੀਂ ਆ ਰਿਹਾ ਸੀ। ਉਦੋਂ ਹੀ ਕਿਸੇ ਨੇ ਮੈਨੂੰ ਪਿੱਛੋਂ ਖਿੱਚ ਕੇ ਧੱਕਾ ਮਾਰਿਆ ਤੇ ਮੇਰਾ ਸਿਰ ਪੱਥਰ ਨਾਲ ਟਕਰਾ ਗਿਆ। ਸਿਰ ਤੋਂ ਖੂਨ ਦੀ ਧਾਰ ਨਿਕਲ ਰਹੀ ਸੀ। ਇਹ ਵੇਖ ਕੇ ਜਗਤਾਰ ਤੋਂ ਰਿਹਾ ਨਹੀਂ ਗਿਆ। ਉਸ ਨੇ ਉਹਨਾਂ ਨੂੰ ਸਭ ਤੋਂ ਪਰੇ ਹਟਾ ਦਿੱਤਾ ਤੇ ਮੈਨੂੰ ਹਸਪਤਾਲ ਲੈ ਗਏ। ਮੱਲ੍ਹਮ ਪੱਟੀ ਕਰਨ ਤੋਂ ਬਾਅਦ ਮੈਨੂੰ ਹੋਸ਼ ਆਇਆ ਤਾਂ ਡਾਕਟਰ ਸਾਹਿਬ ਜਗਤਾਰ ਨੂੰ ਕੁਝ ਸਮਝਾ ਰਹੇ ਸੀ। ਮੇਰੀ ਸੱਸ ਵੀ ਉੱਥੇ ਹੀ ਖੜ੍ਹੀ ਸੀ। ਉਹਨਾਂ ਦੇ ਚਿਹਰੇ ਤੋਂ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ ਕਿ ਉਹਨਾਂ ਨੂੰ ਆਪਣੇ ਕੀਤੇ 'ਤੇ ਅਫ਼ਸੋਸ ਹੋ ਰਿਹਾ ਸੀ। ਡਾਕਟਰ ਸਾਹਿਬ, ਹੁਣ ਅਸੀਂ ਇਸ ਨੂੰ ਘਰ ਲੈ ਕੇ ਜਾ ਸਕਦੇ ਹਾਂ? ਜਗਤਾਰ ਨੇ ਪੁੱਛਿਆ। ਹਾਂਜੀ, ਤੁਸੀਂ ਇਸ ਨੂੰ ਲੈ ਜਾ ਸਕਦੇ ਹੋ, ਪਰ ਧਿਆਨ ਰੱਖਣਾ ਕਿ ਹੁਣ ਦੁਬਾਰਾ ਇੱਦਾਂ ਨਾ ਹੋਵੇ, ਕਿਉਂਕਿ ਅਜਿਹੀ ਹਾਲਤ ਵਿੱਚ ਡਿੱਗਣਾ ਠੀਕ ਨਹੀਂ ਹੁੰਦਾ। ਅਜਿਹੀ ਹਾਲਤ? ਡਾਕਟਰ ਸਾਹਿਬ, ਕੀ ਹੋਇਆ ਇਸ ਨੂੰ? ਜਗਤਾਰ ਨੇ ਘਬਰਾਉਂਦੇ ਹੋਏ ਪੁੱਛਿਆ। ਹਾਏ ਰੱਬਾ, ਕੀ ਤੁਹਾਨੂੰ ਨਹੀਂ ਪਤਾ ਕਿ ਇਹ ਹੁਣ ਮਾਂ ਬਣਨ ਵਾਲੀ ਹੈ? ਤੁਸੀਂ ਇਸ ਦੀ ਚੰਗੀ ਤਰ੍ਹਾਂ ਨਾਲ ਖਿਆਲ ਰੱਖਣਾ। ਇਹ ਸੁਣ ਕੇ ਕਿਸੇ ਨੂੰ ਯਕੀਨ ਨਹੀਂ ਸੀ ਹੋਇਆ। ਸਾਰੇ ਇੱਕ ਦੂਜੇ ਵੱਲ ਵੇਖ ਰਹੇ ਸੀ ਤੇ ਮੈਂ ਤਾਂ ਬਿਲਕੁਲ ਵੀ ਯਕੀਨ ਨਹੀਂ ਸੀ ਕਰ ਪਾ ਰਹੀ। ਸੱਸ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸਨ। ਮੇਰੇ ਸਿਰ 'ਤੇ ਹੱਥ ਰੱਖ ਕੇ ਬਸ ਇੰਨਾ ਕਹਿ ਰਹੀ ਸੀ ਕਿ ਬੇਟਾ, ਮੈਨੂੰ ਮਾਫ਼ ਕਰ ਦੇ। ਮੈਂ ਖੁਸ਼ੀ ਨਾਲ ਭਰ ਕੇ ਸੱਸ ਦੇ ਗਲ ਲੱਗ ਪਈ, ਜਿਵੇਂ ਆਪਣੇ ਮਾਂ ਦੇ ਗਲ ਲੱਗੀ ਹੋਵਾਂ। ਪੂਰੇ ਨੌ ਮਹੀਨੇ ਮੇਰੀ ਸੱਸ ਨੇ ਮੇਰਾ ਬਹੁਤ ਖਿਆਲ ਰੱਖਿਆ ਤੇ ਮੈਂ ਉਸ ਰੁੱਖ ਦਾ।
ਅੱਜ ਮੇਰੀ ਡਿਲੀਵਰੀ ਹੋਣੀ ਸੀ। ਮੇਰੀ ਸੱਸ ਮੈਨੂੰ ਸਮੇਂ 'ਤੇ ਇਹੀ ਹਸਪਤਾਲ ਲੈ ਗਈ ਤਾਂ ਜੋ ਗਲਤੀ ਉਹਨਾਂ ਤੋਂ ਮਨਪ੍ਰੀਤ ਵੇਲੇ ਹੋਈ ਸੀ, ਉਹ ਹੁਣ ਨਾ ਹੋਵੇ। ਵਧਾਈਆਂ ਹੋਣ, ਤੁਹਾਡੇ ਪੋਤਾ ਹੋਇਆ ਹੈ। ਨਰਸ ਨੇ ਮੇਰੀ ਸੱਸ ਨੂੰ ਖੁਸ਼ਖਬਰੀ ਸੁਣਾਈ ਤੇ ਮੇਰੀ ਸੱਸ ਨੇ ਆਪਣੇ ਹੱਥਾਂ 'ਚੋਂ ਸੋਨੇ ਦੀ ਮੁੰਦਰੀ ਕੱਢ ਕੇ ਨਰਸ ਨੂੰ ਤੋਹਫ਼ੇ ਦੇ ਰੂਪ ਵਿੱਚ ਦੇ ਦਿੱਤੀ। ਉਹ ਖੁਸ਼ ਇਸ ਕਰਕੇ ਨਹੀਂ ਸੀ ਕਿ ਪੋਤਾ ਹੋਇਆ, ਬਲਕਿ ਇਸ ਕਰਕੇ ਵੀ ਸੀ ਕਿ ਮੈਂ ਬਿਲਕੁਲ ਠੀਕ-ਠਾਕ ਹਾਂ। ਹਵੇਲੀ ਵਿੱਚ ਪੂਰੀ ਧੂਮ-ਧਾਮ ਸੀ। ਸਾਰੇ ਖੁਸ਼ ਸਨ ਕਿ ਸਾਰਾ ਪਰਿਵਾਰ ਪੂਰਾ ਹੋ ਗਿਆ ਹੈ। ਬੇਟੀ ਤੇ ਬੇਟੇ ਦੇ ਆਉਣ ਨਾਲ। ਅਤੇ ਇੱਕ ਖੁਸ਼ੀ ਹੋਰ ਵੀ ਆ ਰਹੀ ਸੀ ਕਿ ਉਹ ਅੰਬ ਦੇ ਰੁੱਖ 'ਚੋਂ ਫਲ ਵੀ ਲੱਗਣ ਲੱਗ ਗਏ ਸਨ। ਸ਼ਾਇਦ ਅਸੀਂ ਬਹੁਤ ਜਲਦੀ ਚਿੰਤਾ ਕਰਨ ਲੱਗ ਜਾਂਦੇ ਹਾਂ ਫਲ ਲੱਗਣ ਦੀ, ਪਰ ਹਰ ਚੀਜ਼ ਦਾ ਇੱਕ ਸਮਾਂ ਹੁੰਦਾ ਹੈ। ਕੁਪੋਸ਼ਿਤ ਸਰੀਰ ਹੋਵੇ ਜਾਂ ਰੁੱਖ, ਦੋਵੇਂ ਹੀ ਫਲ ਨਹੀਂ ਦਿੰਦੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਪਸੰਦ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰਨਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।